ਮੇਰੀਆਂ ਵੀਡੀਓ ਕਈ ਬੰਦਿਆਂ ਨੇ ਮੇਰੇ ਨਾਲ ਅੰਨ ਪਾਣੀ ਰੋਟੀ ਖਾ ਕੇ ਗਲਤ ਵੀਡੀਓ ਪਾਤੀਆਂ, ਮੈਨੂੰ ਗਲਤ ਕਮੈਂਟ ਆਉਂਦੇ ਨੇ। ਮੈਂ ਛਿੱਤਰ ਗਾਲਾਂ ਲੋਕਾਂ ਤੋਂ ਕਿਉਂ ਖਾਵਾਂ? ਗਲਾ ਮੈਂ ਪੜਵਾਉਣਾ। ਲੱਖਾਂ ਦੇ ਵਿਊ ਤੇਰੇ ਵਰਗੇ ਨੂੰ ਆਉਂਦੇ ਨੇ, ਮੈਨੂੰ ਤਾਂ 1 ਰੁਪਿਆ ਵੀ ਨਹੀਂ ਕਿਸੇ ਕਿਸੇ ਨੇ ਦਿੱਤਾ। ਸਾਰੀ ਉਮਰ ਹੋ ਗਈ, ਜਿਹੜੇ ਬੰਦਿਆਂ ਨੇ ਕਰੀ ਹੈ ਮੇਰੇ ਨਾਲ, ਸਾਰਿਆਂ ਨੇ ਗਦਾਰੀ ਕਰੀ ਹੈ। ਮੈਨੂੰ ਤੇਰੇ ਵਰਗੇ ਲੋਕ ਕਹਿੰਦੇ ਵੀ ਰਾਜੂ ਬਿਲਕੁਲ ਹਟ ਜਾ, ਆਪਦੇ ਤੇ ਪਾ, ਆਪਦਾ ਚੈਨਲ ਚੜਾ। ਮੇਰਾ ਚੜੇ ਨਾ ਚੜੇ, ਉਹ ਕਿਸਮਤ ਮੇਰੀ ਹੈ। ਕਿਉਂ ਜੀ?
ਕਿਹੜਾ ਚੈਨਲ, ਕੀ ਨਾਂ ਤੇ ਚੱਲਦਾ?
Raju Goat Farm Dirba Punjab. 40,000 ਬੰਦਾ ਜੁੜਿਆ ਹੋਇਆ ਮੇਰੇ ਨਾਲ। ਇੱਕ ਵੀਡੀਓ ਰੋਜ਼ ਪਾਉਣਾ ਮੈਂ ਮੇਰੇ ਘਰੇ।
ਬਈ ਰਾਜੂ, ਕਿੰਨੇ ਦੀ ਵੇਚਤੀ ਇਹ?
ਇਹ ਵੇਚਤੀ ਜੀ 23,500 ਦੀ।
23,500?
ਹਾਂਜੀ ਹਾਂਜੀ।
ਕਿੰਨੇ ਦੰਦ ਆ ਇਹ?
ਛੇ ਦੰਦ ਆ ਯਾਰ।
ਇਹ ਜੀ ਕਾਲਿਆ 23,000 ਦੀ ਦੇ ਓਏ।
ਜਾਂ 24,000 ਦੀ ਲੈ ਜਾ, ਹੁਣ ਮੈਂ ਵੀ ਦੇਣਾ ਤੇ ਮੈਂ ਪੱਠਾ
ਨਹੀਂ, ਹੁਣ ਤਾਂ ਰਾਜੂ
ਤੁਰਾ ਕਰ ਜਾਂ ਹੋ ਗਈ, ਹੋ ਗਈ 23,500 ਦੀ ਚੱਕ।
ਔਰ ਰਾਜੂ ਹੁਣ ਤੈਨੂੰ
ਹਾਂ, ਕਿਉਂ ਜੀ? ਫਰਕ ਕੀ ਹੈ ਹੁਣ?
ਓ ਮੇਮਣੀ ਵਧੀਆ ਤੇਰੀ ਕਦਰੇ ਕਰਿਆ ਵਾ ਤੋਂ 16,000 ਤੋਂ ਪੱਠ ਨਹੀਂ ਘੱਟ ਮਿਲਦੀ।
ਇਹ ਗਰੀਬ ਆਦਮੀ ਨੇ ਬੱਕਰੀ। ਅਰੇ ਗੱਲ ਸੁਣ ਓਏ, ਗੱਲ ਸੁਣ। ਸੁਣਦੀ ਹੈ ਪਬਲਿਕ, ਰੱਬ ਵਰਗੀ ਹੁੰਦੀ ਹੈ ਪਬਲਿਕ, ਪੰਚਾਇਤ ਕੋਈ ਵੀ ਹੈ। ਆਪਾਂ ਵੀ ਰੱਬ ਦੀ ਬੰਦੇ ਆ। ਚੰਗੀ ਲੱਗਦੀ ਹੈ ਲੈ ਜੀ, ਨਹੀਂ ਚੰਗੀ ਲੱਗਦੀ ਹੈ ਆ ਤੇਰੀ ਸਾਈ ਹੈ।
ਚੰਗੀ ਲੱਗਦਾ, ਕੋਈ ਧੱਕਾ ਨਹੀਂ ਵੀਰੇ, ਲੈ ਫੜਾ ਹੀ ਨਹੀਂ ਸਾਈ ਆਏ ਕੋਈ ਜ਼ਬਰਦਸਤ।
ਇਹ ਮੇਰਾ ਗੱਲ ਸੁਣ, ਇਹ ਮੇਰਾ ਦੀਨ ਧਰਮ ਹੈ, ਪੈਰਾਂ ਤੋਂ ਨਹੀਂ ਹਿਲਦਾ, ਪੈਰ ਤੋਂ। ਪੱਠ ਨੂੰ ਉਰੀ ਵੇਚ ਕੇ ਹੋਰ ਦਿਖਾਉਂ ਤੈਨੂੰ। ਉਹਨੇ ਰੁਪਈਆਂ ਦੀ ਇਹ ਨਹੀਂ ਪਤਾ 500 ਵੱਧ ਵੇਚਦਾ। ਕਿਉਂ ਜੀ? ਹੁਣ ਤੈਨੂੰ ਮਾਰ ਨਹੀਂ ਪਾਈ ਬਾਈ।
ਬੱਚੇ ਤਾਂ ਸਿੱਧੇ ਜਾਣੇ ਲੈ ਜਾਣੇ।
ਕੈ ਰੁਪਈਆਂ ਦੀ ਬਾਈ? ਕੋਈ ਦੇਣ ਲੈਣ ਸਹੀ ਪਸੰਦ ਹੈ? ਕਿਉਂ, ਕੀ ਗੱਲ ਵੀਰੇ?
ਤਾਂ ਪਹਿਲੀ ਵਾਰ ਆਏ ਯਾਰ, ਕਾਲੀ ਬੱਕਰੀ ਦਵਾ ਦੇਣੀ ਬਸ।
ਚੱਲ ਫਿਰ ਇਹਨੂੰ ਖਰਾਬ ਨਾ ਕਰ ਬਾਈ। ਅਗਾਲੇ ਪੈ ਗਈ ਪੱਠ, ਤੋਤੇ ਵਰਗਾ ਨੱਕ ਹੈ। ਹੁਣ ਚੱਕ ਲੈ, ਦੋਏ ਮੇਮਨੀਆਂ ਨੇ ਤੈਨੂੰ।
ਪੇਮੈਂਟ ਕਰਾ ਦੀ ਬੱਕਰੇ
ਹਾਂ ਭਾਈ,
ਆਦਾ ਲੈ ਮਾਨ ਤਾਨ ਜਿਹੜਾ।
ਮੈਂ ਉਹਨਾਂ ਤੋਂ ਪਿੱਛੇ ਬਾਈ ਗੱਲ ਸੁਣ, ਤੂੰ ਤਾਂ ਤੇਰੀ ਮਰਜ਼ੀ ਹੈ। ਪੱਠ ਨਵੀਂ ਦੂਏ ਸੂਏ।
ਪਲੂਣਾ।
ਅੱਛਾ, ਭਲੂਣ
ਪਲੂਣ ਵਾਲਾ ਦੰਦਾ ਤਾਂ ਵੀਰੇ, ਪਲੂਣ ਤਾਂ ਪੱਟਾ ਹੈ।
ਮੈਨੂੰ ਤਾਂ ਕੀ ਕਿਤੇ ਦੂਏ ਸੂਏ।
ਨਾ ਨਾ, ਪਲੂਣ ਆ ਵੀਰੇ, ਪਲੂਣ ਆ।
ਚੀਜ਼ ਮਾੜੀ ਨਹੀਂ ਹੈਗੀ ਜੇ ਤਾਂ ਲੈਣੀ ਹੈ। ਕਿਉਂ ਵੀ?
ਤੇ ਆਹ ਕੰਨ ਕੁੰਨਾ ਇਹਨਾਂ ਦਾ ਪੂਰਾ ਭਰਾਂ।
ਨੱਕ ਨੁੱਕ ਦੀ, ਕੰਨਾਂ ਕੁੰਨਾਂ ਦੀ ਸਾਰੀ ਓਕੇ ਆ ਯਾਰ।
ਓਏ ਵਾਹ ਓਏ, ਤੇਰੇ ਪੂਜਾ ਨੂੰ ਤਾਂ ਉਹ ਜੇ ਅਗਲੇ ਸੂਏ ਪੱਠ ਨੂੰ ਚੰਗੇ ਬੋਕ ਤੋਂ ਭਰਾ ਦੀ।
ਪੱਠਾ ਵਧੀਆ ਨਾਲ, ਪੱਠਾ ਵੀ ਹੋ ਜਾਣਗੀਆਂ ਤਿਆਰ।
ਇਹ ਜਦੋਂ ਨਾਗ ਵਰਗੀ ਦਾ ਪੱਠ ਹੈ ਸਾਲੀ, ਇਹਨਾਂ ਨੂੰ ਵੇਚਣੀ, ਅਗਲੇ ਸੂਏ ਕਾਲੀਆਂ ਪੱਠਾਂ ਰੱਖ ਲਈ, ਦੋਵੇਂ ਪੱਠਾਂ ਤੇਰਾ ਅੱਧ ਮੁੱਲ ਪੂਰਾ ਕਰ ਜਾਣਗੀਆਂ।
ਉਹਦੇ
ਨੱਕ ਦਾ ਦੇਖ ਬੱਕਰੀ ਦਾ, ਰੌਲਾ ਸਿੰਗੀ ਚੱਕ ਲਈ।
ਦੇਖ ਕਿੰਨੇ ਕੁ ਦੀ ਆ?
ਵਿੱਜੀ ਲਿਓਟੀ ਟੁੱਟਣੀ ਨਹੀਂ ਹੈਗੀ। ਐਂ ਡਗਲ ਡਗਲ ਕਰਨਾ ਤੇ ਸਮਾਨ ਲਿਓਟਾ ਵੀ ਕਿਸੇ ਕੰਮ ਨਹੀਂ। ਖਰਾਕ ਪਾਵੇਂਗਾ ਚੋਈ ਜਾਈ, ਬੱਚਾ ਵੇਚ ਲਈ। ਬਾਈ, ਕੈ ਰੁਪਈਆਂ ਦੀ ਹੈ?
ਇਹਦਾ 32,000 ਮੰਗਦੇ।
ਦੇਣ ਲੈਣ ਕੋਈ ਹਿਸਾਬ ਚ
ਇਹ ਨਾਲ ਜਿੰਨੇ ਦੀ ਹੈਗੀ ਲੈ ਜਾਓ।
ਲੈ ਸਾਈ ਕੱਢ। ਪਸੰਦ ਹੈ? ਹੁਣ ਕਹਿੰਦੇ ਕਿਤੇ ਉਹਦੇ ਡੋਲੂ ਜੋ ਸਿਰ ਮਾਰੀ ਜਾਵੇਂ।
ਆ ਫੱਟਾ ਪਾ ਲੈ ਕੇ ਜਾ ਤੂੰ।
ਉਹ ਐਂ ਡਰਦਾ ਮੈਥੋਂ, ਮੇਰੇ ਤਾਂ ਬਹੁਤ ਦਬਕੇ ਤੂੰ ਡਰ ਜਾਂਦੇ ਨੇ। ਮੈਂ ਨਹੀਂ ਕੁਛ ਕਹਿੰਦਾ ਕਿਸੇ ਨੂੰ। ਕਿਉਂ ਜੀ?
ਉਧਰ ਹੋ ਜਾ ਬਾਈ ਨਾਲ ਜਿਹਨੂੰ ਹੋਇਆ, ਤੇਰੀ ਵੀਡੀਓ ਬਣ ਜੂਗੀ।
ਕੋਈ ਨਾ, ਕੋਈ ਨਾ, ਕੋਈ ਨਾ, ਬਸ
ਨਾ ਨਾ, ਵੀਡੀਓ ਬਣ ਜੂ।
ਹਾਂ,
ਵੀਡੀਓ ਬਣੇ।
ਆਪਦੇ ਬਾਪ ਨੂੰ, ਚਾਚੇ ਨੂੰ, ਪਰਾਂ ਨੂੰ 10 ਦਾ ਨੋਟ ਕਾਹਨੂੰ ਕੱਢਦੇ?
ਇੱਧਰ ਸਾਨੂੰ ਸਵਾਦ ਨਹੀਂ ਆਉਂਦਾ ਪਰ ਵੀਡੀਓ ਪਾਉਣ ਦਾ।
ਸਾਈ ਕੱਢ ਪੱਕੀ, ਗੱਲ ਨਹੀਂ ਫਿਰ ਹੁੰਦੀ ਕੱਚੀ। ਕਿਉਂ ਵੀ?
ਮੈਨੂੰ ਨਹੀਂ ਪਤਾ ਹੁਣ।
ਤੈਨੂੰ ਕਾਹਨੂੰ ਨਹੀਂ ਪਤਾ? ਆਪਾਂ ਨੂੰ ਪਤਾ ਤਾਂ ਸਾਰਾ ਹੈ।
ਨਹੀਂ ਨਹੀਂ, ਮੈਂ ਤਾਂ ਪਹਿਲੀ ਵਾਰੀ ਆਇਆ।
500 ਦਾ ਨੋਟ ਜੇ ਉਹ ਮੁੱਕਰੂ ਤਾਂ ਮਰ ਗਿਆ, ਤੂੰ ਮੁੱਕਰ ਗਿਆ ਤਾਂ ਮਰ ਗਿਆ।
ਹਿੱਲਦੀ ਐ।
ਇਹ ਤਾਂ ਸਾਡਾ ਹੀ ਆਪਣਾ ਕੰਮ ਹੈ।
ਹੁਣ ਕੀ ਕਰਾਂ, ਦੱਸ ਕੀ ਕਰਾਂ? ਪਰਾਂ ਨੂੰ ਉੱਤੇ ਦੱਸ ਦੇ।
ਨਹੀਂ ਉੱਥੇ ਕਿਹੜਾ ਮੈਂ ਦੇਖਦਾ ਤੂੰ ਕੱਟ ਕਰ
ਕੀ ਆ ਜਾ ਨੇੜੇ ਆ ਜਾ, ਮੈਂ ਕੋਈ ਚੋਰੀ ਦਾ ਸੌਦਾ ਨਹੀਂ ਕਰਨਾ ਬਾਈ। ਹੋਰ
ਰਾਜੂ ਫਰਕ ਆ
ਕਿੰਨਾ ਕੁ ਫਰਕ ਹੈ?
ਜਾਂ 28,000 ਦੀ ਵੜਦਾ ਹੈਗਾ, ਤੈਨੂੰ 30 ਵੀ ਕਹਿਤਾ 32 ਜਾਂ
ਕਿਉਂ ਨਿਸ਼ਾਨਾ ਸੰਤਾਂ ਦਾ? ਮੈਂ ਕੀ ਕਿਹਾ ਸੀ, ਮੈਂ ਇੱਥੇ ਤੱਕ ਬਣੂਗੀ ਜੇ ਬਣੇ ਤਾਂ। ਮੈਂ ਤਾਂ ਪਹਿਲੀ ਦੱਸ ਦੇਣਾ ਵੀ ਇਹ ਪਸ਼ੂ ਇੰਨੇ ਕੁ ਦਾ ਬਣੂਗਾ ਜੇ ਇਹਨੇ 32 ਮੰਗ ਲਿਆ।
ਹਾਂ
ਕਿੰਨਾ ਕਹੂਗਾ ਇਹਦਾ? 30 31 ਹੋਊਗਾ।
ਪਤੰਦਰਾ ਕੱਦ ਤਾਂ ਗੱਡਾ ਦਾ ਪੱਠ ਹੈ, ਪੱਠ ਤਾਂ ਇਹਦਾ ਬਣਨੇ ਨੇ, ਕੋਈ ਨੁਕਸ ਨਹੀਂ ਨਾ ਇਹ ਚ।
34 35 ਕਹੂੰ ਵੀਰੇ। ਅੱਲਾ ਪਲੂਣ ਪੱਠਾ ਵੀਰੇ, ਨਾਲ ਵੀ ਪੱਠਾ ਨੇ ਕੋਈ ਪਿੱਛੇ
ਐ ਤਾਂ ਉੱਤੀਆਂ ਲਪੁੱਤੀਆਂ ਨੇ, ਜਿੰਨੀਆਂ ਮਰਜ਼ੀ ਇਕੱਠੀਆਂ ਕਰ ਲੈ ਕੋਈ ਫਾਇਦਾ ਨਹੀਂ।
ਹਾਂਜੀ ਫਾਇਦਾ।
ਮੇਮਨੇ ਗੂੰ ਉੱਚੋਂ ਨਿਕਲੇ ਹੋਏ ਨੇ, ਤਾਕੜੇ ਮੇਮਨੇ ਨੇ।
ਇਹਦੇ ਨਾਲ ਲੈਣੇ ਨੇ ਭਾਈ ਤਿੰਨ, ਇਹਦੇ ਨਾਲ ਤਿੰਨ ਬੱਚੇ ਨੇ, ਜੇ ਬੜੀ ਉਹਨੂੰ ਹੱਥ ਪਾ ਲੇਗਾ। ਦੋ ਪੱਠਾ ਨੇ ਇੱਕ ਬੱਕਰਾ ਏ।
ਕਿੱਥੇ ਪਾ ਦੂਗਾ, ਪੈਸੇ ਤਾਂ ਹੈ ਨਹੀਂ 20,000 ਇੱਕੋ ਤੋਂ ਉੱਤੇ। ਜੇਬ ਦਾ ਪਰਦਾ ਦੇਤਾ ਅਗਲੇ ਨੇ ਸਾਰਾ। ਲੈ ਹੁਣ ਮੈਨੂੰ ਇੱਕੋ ਹੀ ਦੱਸ ਦੇ ਕਿੰਨੇ ਦੀ ਵੇਚਣੀ ਹੈ ਬਾਈ।
ਮੈਂ ਤੈਨੂੰ ਰਾਜੂ ਕੋਈ ਲੰਬੀ ਚੌੜੀ ਗੱਲ
ਹਾਂ ਲੰਬੀ ਚੌੜੀ ਕਾਹਨੂੰ ਕਰਨੀ ਹੈ, ਦੱਸ ਕਿੰਨੇ ਦੀ?
10 27,000।
27 ਦੀ ਤਾਂ ਕਹਿਤਾ ਤੈਂ, 22,000 ਦੀ ਦਿੰਨਾ।
ਨਹੀਂ ਨਹੀਂ ਫੇਰ ਨਹੀਂ ਵੀਰੇ, ਤਿੰਨ ਬੱਚੇ ਨੇ ਰਾਜੂ, ਤੂੰ ਇਹ ਵੀ ਦੇਖਣਾ, ਬੱਚੇ ਵੀ ਦੋ ਨੇ ਨਾਲ, ਅੱਠ ਵੀ ਦੇ ਦਾਂਗੇ ਅਸੀਂ ਆ।
ਕਿਉਂ ਜੀ? ਇਹ ਕਹਿੰਦੇ ਹਲੇ ਜ਼ਿਆਦੇ ਪੈਸੇ ਨਹੀਂ ਹੈਗੇ।
ਚਲੋ ਤਾਂ ਕੋਈ ਗੱਲ ਨਹੀਂ, ਜਾਂ 25,000 ਦੀ ਲੈ ਜੀ ਪੈਸੇ ਦੀ ਵੀ ਹੋਰ ਦਾ ਨਾ, ਉਹ ਕੋਈ ਗੱਲ ਨਹੀਂ ਬਾਈ, ਤੁਹਾਡੀ ਉਹ ਗੁੰਜਾਇਸ਼ ਆ ਕਿ ਨਹੀਂ ਵੀ ਆਪਾਂ ਤੁਹਾਨੂੰ ਇਹ ਨਹੀਂ ਕਹਿੰਦੇ ਹੈਗੇ ਕਿ ਨਹੀਂ ਵੀ।
ਪੈਸੇ ਨੀ ਭਰਾਵਾ, ਐਵੇਂ ਕਿਉਂ ਝੂਠ ਮਾਰ ਗਏ? ਐਵੇਂ ਕਰੀ ਜਾ ਕੇ ਸੌਦਾ ਕਰੀ ਜਾ ਕੇ ਮਗਰੋਂ ਕਹਿਣਗੇ ਹਟ ਗਏ।
ਲਾਣੇਦਾਰਾ ਪੱਠ ਤੇਰੀ ਬਣੀ ਹੋ ਪਈ ਐ, ਬੰਦਾ ਸਭੀ ਸਹੀ ਲਾਈਨ ਤੇ ਆ ਗਿਆ ਉਹ ਵਿਚਾਰਾ।
ਹਾਂ ਆਪਾਂ ਉਹ ਗੱਲ ਨਹੀਂ ਕਰੀ ਨਹੀਂ ਜੇ ਤੂੰ ਆਹ ਗੱਲ ਕਰਦਾ।
ਤੈਂ ਲੈਣੀ ਆ ਲੈ ਲੈਣੀ ਆ, ਵੀਡੀਓ ਬਣਦੀ ਆ, ਇਮਾਨਦਾਰੀ ਆ। ਪੱਠ ਨੂੰ ਮੈਂ ਲੈ ਜੂ, ਮੇਰੇ ਘਰੇ ਲਾ ਦੂੰ ਬੱਕਰੀਆਂ ਚ, ਮੇਮਨੀਆਂ ਵੇਚ ਦੂੰ ਕਿਸੇ ਨੂੰ, ਤੇਰੇ ਵਰਗੇ ਨੂੰ ਪੱਠ ਨੂੰ ਚੋਈ ਜਾਊਗਾ ਤਾਂ ਵੀ ਕੋਈ ਗੱਲ ਨਹੀਂ।
ਨਾ ਨਾ ਮਾੜੀ ਨਹੀਂ ਜੀ, ਨਾਲ ਬੱਚੇ ਨੇ ਜੀ, ਜੇ ਨਹੀਂ ਨਹੀਂ ਕਰਦੇ ਸਾਲੇ 7-8 ਹਜ਼ਾਰ ਦਾ ਬੱਚੇ ਉਹ ਨੇ ਛੋਟੇ ਛੋਟੇ ਥੋੜੇ ਥੋੜੇ ਉਹ ਦੋਏ ਉਧਰ ਨੇ, ਉਹ ਨਹੀਂ ਚੱਕ ਉਧਰ ਮਗਲੇ ਦੋਇਆ ਫੜ ਲਾ ਪੱਠੇ ਪੱਠਾ ਖੜੀਆਂ ਨੇ
ਪੱਠ ਸਾਫ਼ ਬਹੁਤ ਹੈ, ਤੂੰ ਪੱਕੇ ਪਾਣੀ ਨੂੰ ਜਿਹਨੂੰ ਮਰਜ਼ੀ ਦਿਖਾ ਲੈ ਯਾਰ। ਆਹ ਬੱਕਰੀ ਆ ਬਾਈ, ਦੋ ਬੱਚੀਆਂ ਨੇ ਇਹਦੇ ਥੱਲੇ, ਇੱਕ ਉਹ ਬੈਠੀ ਕਿਧਰ ਹੈ। ਪੱਠ ਸਾਫ਼ ਬਹੁਤ ਆ, ਮੈਂ ਤਾਂ ਤੈਨੂੰ ਅਣਜਾਣ ਨੂੰ ਦਵਾਉਣਾ ਵੀ ਜਵਾਕ ਹੈ ਵਿਚਾਰਾ, ਇਹਨੂੰ ਵਧੀਆ ਚੀਜ਼ ਦਵਾ ਦੀ।
ਹਾਂ ਜਾਣ ਭਰਾ, ਬਸ ਤਾਂ ਆਪ ਵੀ ਨਹੀਂ ਜਾਣਾ।
ਪਲੂਣੇ ਪਾਠਾ ਵੀਰੇ, ਕੋਈ ਆਇਆ ਨਹੀਂ ਹੈਗਾ ਜਦੋਂ
ਮੇਮਣੀਆਂ ਹੀ ਪਾਲੀ ਜਾਊਗਾ ਇਹ, ਮੇਮਣੀਆਂ ਵੇਚ ਕੇ ਚੋਲਿਆ ਕਰੂ ਦੁੱਧ।
ਤੂੰ ਤਾਂ ਹਰ
ਹੈ ਕਾਲਿਆ 23,000 ਦੀ ਦੇ ਓਏ,
ਜਾਂ 24,000 ਦੀ ਲੈ ਜਾ। ਹੁਣ ਮੈਂ ਵੀ ਦੇਣ ਦੇ ਮੈਂ
ਨਹੀਂ ਹੁਣ ਤਾਂ
ਤੁਰਾ
ਪੱਠਾ
ਰਾਜੂ ਰੱਖੀ।
ਕਰ ਜਾ, ਹੋ ਗਈ ਹੋ ਗਈ 23,500 ਦੀ ਚੱਕ।
ਔਰ ਰਾਜੂ ਹੁਣ ਕਰੂੰਗਾ ਚੱਲ।
ਹਾਂ ਕਿਉਂ ਜੀ, ਫਰਕ ਕੀ ਹੈ ਹੁਣ?
ਉਹ ਮੇਮਨੀ ਵਧੀਆ ਤੇਰੀ ਕਦਰੇ ਕਰੀ ਆ ਯਾਰ, ਤਾਂ 16,000 ਤੋਂ ਪੱਠ ਵੀ ਨਹੀਂ ਘੱਟ ਮਿਲਦੀ।
ਤੇ ਗਰੀਬ ਆਦਮੀ ਨੇ ਬੱਕਰੀ। ਅਰੇ ਗੱਲ ਸੁਣ ਓਏ, ਗੱਲ ਸੁਣ, ਸੁਣਦੀ ਐ ਪਬਲਿਕ, ਰੱਬ ਵਰਗੀ ਹੁੰਦੀ ਐ ਪਬਲਿਕ, ਪੰਚਾਇਤ ਕੋਈ ਵੀ ਐ, ਆਪਾਂ ਵੀ ਰੱਬ ਦੀ ਬੰਦੇ ਆ। ਚੰਗੀ ਲੱਗਦੀ ਐ ਲੈ ਜੀ, ਨਹੀਂ ਚੰਗੀ ਲੱਗਦੀ ਐ ਆ ਤੇਰੀ ਸਾਈ ਐ।
ਚੰਗੀ ਦਾ ਕੋਈ ਧੱਕਾ ਨਹੀਂ ਵੀਰੇ, ਲੈ ਫੜਾ ਹੀ ਨਹੀਂ ਸਾਈ ਆਏ ਕੋਈ ਜ਼ਬਰਦਸਤ।
ਇਹ ਮੇਰਾ ਗੱਲ ਸੁਣ, ਇਹ ਮੇਰਾ ਦੀਨ ਧਰਮ ਹੈ, ਪੈਰਾਂ ਤੋਂ ਨਹੀਂ ਹਲਦਾ, ਪੈੜ ਤੋਂ। ਪੱਠ ਨੂੰ ਉਰੀ ਵੇਚ ਕੇ ਹੋਰ ਦਿਖਾਊਂ ਤੈਨੂੰ, ਉਹਨੇ ਰੁਪਈਆਂ ਦੀ ਇਹ ਨਹੀਂ ਪਤਾ 500 ਵੱਧ ਵੇਚਦਾ। ਕਿਉਂ ਜੀ? ਹੁਣ ਤੈਨੂੰ ਮਾਰ ਨਹੀਂ ਪਾਈ ਬਈ, ਪੱਠ ਤੈਨੂੰ 25 ਦੀ ਵੀ ਲੈ ਦਿੰਦਾ, 24 ਦੀ ਵੀ, ਮੈਂ ਫਰਕ ਰੱਖ ਲਿਆ ਵੀ 500 ਵਿਚਾਰੇ ਮੈਨੂੰ ਵੀ ਦੇ ਕੇ ਜਾਣਗੇ ਗਰੀਬ ਨੇ।
ਇਹ ਤਾਂ ਵੀਰੇ ਤੇਰਾ ਕੋਈ ਕਦਰੇ ਕੀਤੀ ਆ, ਕੋਈ ਲੰਬਾ ਚੌੜਾ ਕੰਮ ਨਹੀਂ ਹੈਗਾ ਯਾਰ। 7-8 ਹਜ਼ਾਰ ਦੀਆਂ ਛੋਟਾ ਮੁੱਲ ਆਪਾਂ ਪੱਠਾਂ ਵੀ ਹੈਗੀਆਂ 15, ਆਪਾਂ 14-15 ਹਜ਼ਾਰ ਦਾ ਪੱਠ ਲੈਣ ਲੱਗ ਜੇ ਸਾਲੀ, ਬਸ ਫਿਰ ਪਿੱਛੇ ਕੀ ਰਹਿ ਗਿਆ ਯਾਰ?
ਹੈਗੀਆਂ ਬਈ ਹੈਗੀਆਂ, ਉਹ 10,000 ਦੀਆਂ ਪੱਠਾਂ ਵੀ ਹੈਗੀਆਂ 10 ਦੀਆਂ ਅੱਜ। ਜਾਂ ਪੈਸੇ ਗਿਣੀ
ਜੇ ਪੱਠ ਲੈਣ ਲੱਗ ਜੇ ਸਾਲੀ ਫੰਡਰ ਆਪਾਂ 12-13 ਹਜ਼ਾਰ ਦੀ।
3 4 5 6 7 9, 10, 11, 12, 13, 16, 18,
ਤੇ
23.5 ਲੈ ਵੀ ਰੁਪਈਏ। ਇੱਕ ਗੱਲ ਸੁਣ ਲੈ, ਜੇ ਮੋਟਰਸਾਈਕਲ ਤੇ ਤਾਂ ਨਹੀਂ ਪੱਟ ਜਾਂਦੀ, ਨੁਕਸਾਨ ਕਰ ਲੇਗਾ।
ਆ
ਕੋਈ ਉਰੋਂ 3 ਰੁਪਈਆ ਭੂੰਡ ਜਾ ਕਰਾ ਲਾ, ਬੱਚੇ ਲੈ ਜਾ, ਵਿੱਚ ਇੱਕ ਜਣਾ ਬੈਠ ਕੇ ਇਹਨੂੰ ਫੜ ਕੇ ਬਈ ਸੱਟ ਨਾ ਮਰਵਾ ਦੀ, ਬੱਚੇ ਡਿੱਗ ਪੈਣਗੇ, ਫਿਰ ਕੀ ਬਣੂ?
ਹਾਂ ਵਧੀਆ ਭਾਈ।
ਕਿਹੜੇ ਪਿੰਡੋਂ ਆਇਆ ਤੂੰ?
ਜਗੇ ਤੋਂ
ਤਲਵੰਡੀ ਸਾਬੋ ਤੋਂ ਪਹਿਲੇ ਭਾਈ।
ਜਗਾ ਫਿਰ ਆ ਤੀ ਜਗ੍ਹਾ ਦਾ ਤਲਵੰਡੀ ਸਾਬੋ ਤੋਂ ਪਰਾਂ ਨੂੰ ਕੋਈ ਸਾਧਨ ਕਰਾ ਲੈ,
8 ਕਿਲੋਮੀਟਰ
ਕੋਈ ਨਾ ਕੋਈ ਯਾਰ ਉਧਰੋਂ ਜਾਂਦਾ ਹੋਊ, ਉਹਦੇ ਨਾਲ ਟੰਗ ਲਾ ਯਾਰ, 100-200 ਰੁਪਏ ਉਹਨੂੰ ਬਾਈ ਦੇ ਦਿਓ ਜਿਹੜਾ ਜਾਊਗਾ ਉਧਰੋਂ ਨਹੀਂ।
ਕੋਟ ਭੂੰਡ ਦੀ ਲੰਘ ਜੂਗਾ। ਠੀਕ ਹੈ ਗੱਲ?
ਉਹਦਾ ਦੇ ਦਾਂਗੇ ਕਿਰਾਇਆ ਦਾ ਘਰੇ ਜਾ ਕੇ।
ਇੱਥੇ ਪੁੱਛ ਲੈ ਯਾਰ ਵੀ ਸਭ ਤਲਵੰਡੀ ਦਿਖਾ ਦੇ ਚੱਕ ਕੇ।
ਦਿਖਾ ਦੇ ਮੜੇ, ਗਾਂਹ ਕਰ ਲੈ ਰਾਜੂ, ਫੜੀ ਬਈ ਬੱਕਰੀ।
ਫੜ ਲਿਆ ਯਾਰਾ, ਫੜੀ ਬਾਈ ਕੰਨ ਬੱਕਰੀ
ਲਾ ਲਿਆ ਮੈਂ ਕਿਤੇ
ਹੈ।
ਹੱਲਾ ਵੀ ਕੰਨ ਫੜ ਲਾ ਤੂੰ
ਮੈਂ ਤਾਂ ਲਾਇਆ ਨੀ।
ਮੈਂ ਕਿ ਨਹੀਂ ਆਪਾਂ ਲਾਉਣਾ, ਕਿਸੇ ਦਾ ਵੀ ਨਹੀਂ ਲਾਉਣਾ। ਸਤਿ ਸ੍ਰੀ ਅਕਾਲ ਜਨਾਬ, ਕੀ ਹਾਲ ਹੈ? ਵਧੀਆ ਜੀ। ਆਹ ਦੇਖੋ ਜੀ, ਆਹ ਬੱਕਰੀਆਂ ਬਾਈ ਨੇ 23,500 ਦੀ ਵੇਚੀ ਆ, ਦੰਦਰਾਲੇ ਵਾਲੇ ਕਾਲੇ ਨੇ, ਤੇ ਆ ਪਿੰਡ ਜਗੇ ਤੋਂ ਆ ਕੇ ਬੱਕਰੀ ਲਈ ਆ। ਬਹੁਤ ਸੁਥਰੀ ਸਾਫ ਪੱਠ ਹੈ, ਪਹਿਲੇ ਸੂਏ, ਜਿਹਦੇ ਥੱਲੇ ਦੋ ਮੇਮਨੀਆਂ ਨੇ ਤੇ ਬਹੁਤ ਵਧੀਆ ਕੁਆਲਿਟੀ ਦੀ ਹੈ। ਭਾਅ ਨਾਲ ਬੱਕਰੀ ਵਿਕੀ ਹੈ ਮੰਡੀ ਤੁੰਗ ਵਾਲੀ ਦੇ ਵਿੱਚ 23,500 ਦੀ। ਕੀ ਮਾੜੀ ਹੈ ਜੀ? ਤਿੰਨ ਨਾਲ। ਮੇਰੀਆਂ ਵੀਡੀਓ ਕਈ ਬੰਦਿਆਂ ਨੇ ਮੇਰੇ ਨਾਲ ਅੰਨ ਪਾਣੀ ਰੋਟੀ ਖਾ ਕੇ ਗਲਤ ਵੀਡੀਓ ਪਾਤੀਆਂ, ਮੈਨੂੰ ਗਲਤ ਕਮੈਂਟ ਆਉਂਦੇ ਨੇ। ਮੈਂ ਛਿੱਤਰ ਗਾਲਾਂ ਲੋਕਾਂ ਤੋਂ ਕਿਉਂ ਖਾਵਾਂ? ਗਲਾਂ ਮੈਂ ਪੜਵਾਉਣਾ, ਲੱਖਾਂ ਦੇ ਵਿਊ ਤੇਰੇ ਵਰਗੇ ਨੂੰ ਆਉਂਦੇ ਨੇ, ਮੈਨੂੰ ਤਾਂ 1 ਰੁਪਿਆ ਵੀ ਨਹੀਂ ਕਿਸੇ ਕਿਸੇ ਨੇ ਦਿੱਤਾ। ਸਾਰੀ ਉਮਰ ਹੋ ਗਈ, ਜਿਹੜੇ ਬੰਦਿਆਂ ਨੇ ਕਰੀ ਹੈ ਮੇਰੇ ਨਾਲ ਸਾਰਿਆਂ ਨੇ ਗਦਾਰੀ ਕਰੀ ਹੈ। ਮੈਨੂੰ ਤੇਰੇ ਵਰਗੇ ਲੋਕ ਕਹਿੰਦੇ ਵੀ ਰਾਜੂ ਬਿਲਕੁਲ ਹਟ ਜਾ, ਆਪਦੇ ਤੇ ਪਾ, ਆਪਦਾ ਚੈਨਲ ਚੜਾ। ਮੇਰਾ ਚੜੇ ਨਾ ਚੜੇ ਉਹ ਕਿਸਮਤ ਮੇਰੀ ਹੈ। ਕਿਉਂ ਜੀ?
ਕਿਹੜਾ ਚੈਨਲ ਕੀ ਨਾਂ ਤੇ ਚੱਲਦਾ?
Raju Goat Farm Dirba Punjab, 40,000 ਬੰਦਾ ਜੁੜਿਆ ਹੋਇਆ ਮੇਰੇ ਨਾਲ। ਇੱਕ ਵੀਡੀਓ ਰੋਜ਼ ਪਾਉਣਾ ਮੈਂ ਮੇਰੇ ਘਰੇ।
ਬਈ ਰਾਜੂ, ਕਿੰਨੇ ਦੀ ਵੇਚਤੀ ਇਹ?
ਇਹ ਵੇਚਤੀ ਜੀ 23,500 ਦੀ।
23,500।
ਹਾਂਜੀ ਹਾਂਜੀ।
ਕਿੰਨੇ ਦੰਦ ਆ ਇਹ?
ਛੇ ਦੰਦ ਆ ਯਾਰ, ਪਲੂਣ ਪੱਟ
ਇਹ ਜੀ 6 ਦੰਦ ਹੈ, ਨਵੀਂ ਪੱਠ ਹੈ।
6 ਦੰਦ ਆ।
ਹਾਂ, ਜਮਾ ਸਾਫ ਸੁਥਰੀ ਹੈ, ਚੌਕਣਾ ਪਿੰਡਾ, ਕਾਗਜ਼ ਵਰਗਾ ਵੀ।
ਠੀਕ ਹੈ,
ਮੁੰਡੇ ਨੇ ਬਹੁਤ ਵਧੀਆ ਭਾਅ ਨਾਲ ਮਾਲ ਵੇਚਿਆ। ਕਿਹੜੇ ਪਿੰਡੋਂ ਆਏ ਜੀ?
ਠੀਕ ਹੈ।
ਚੰਦਰ ਵਾਲਾ ਫਰੋਡ ਜੀ ਪਟਿਆਲੇ ਦਾ।
ਦੰਦਰਾਲਾ ਖਰੋੜ ਪਟਿਆਲੇ ਲਵੇ।
ਪਟਿਆਲੇ ਕੋਲੋਂ।
ਹਾਂਜੀ, ਬਹੁਤ ਦੂਰੋਂ ਆਇਆ, ਬਹੁਤ ਮਜ਼ਲ ਲੰਬੀ ਆਇਆ।
ਆ ਦੋ ਬੱਚੇ ਇਹਦੀ ਆ।
ਆਹ ਪੱਠਾ ਇਹਦੀਆਂ ਨੇ ਜੀ।
ਹਾਂਜੀ, ਪੱਠਾਂ ਇਸੇ ਦੀਆਂ ਨੇ। ਬਾਕੀ ਇਹੋ ਜੀ ਕੁਆਲਿਟੀ ਦੀ ਪੱਠ ਤੁਸੀਂ ਦੇਖ ਸਕਦੇ ਹੋ ਵੀ ਨੱਕ ਨਕੌੜਾ ਦੇਖ ਲਓ, ਬਹੁਤ ਸਾਫ ਸੁਥਰੀ ਹੈ।
ਨਹੀਂ, ਬਹੁਤ ਬਹੁਤ ਸੋਹਣੀ, ਬਹੁਤ ਸੋਹਣੀ।
23,500 ਚ ਆਉਂਦਾ ਵੀ ਬਾਈ ਕੁਛ ਨਹੀਂ, ਤਿੰਨ ਨਾਗ ਨੇ।
ਹਾਂਜੀ, ਨਹੀਂ ਠੀਕ ਹੈ ਗੱਲ।
ਜਿਹਨੇ ਨਵਾਂ ਕੰਮ ਤੋਰਨਾ ਹੈ, ਮੈਂ ਤਾਂ ਇਹੀ ਕਹਿਣਾ ਵੀ ਵੱਧ ਪੈਸੇ ਨਾ ਲਓ, ਪਸ਼ੂ ਹਿਸਾਬ ਨਾਲ ਲਓ। ਹੁਣ ਬਾਹਰ ਰਾਜੂ ਬਾਈ ਨੇ ਤਾਂ ਤੁਹਾਨੂੰ ਦਬਾ ਕੇ ਤੋਰਤੀ, ਮੈਂ ਕੱਖ ਨਹੀਂ ਪਾਉਣ ਜਾਣਾ, ਸਾਂਭ ਸਮਾਈ ਤਾਂ ਤੁਹਾਡੀ ਹੈ।
ਠੀਕ ਹੈ, ਸਹੀ ਗੱਲ ਹੈ ਜੀ।
ਜੇ ਕੱਲ ਨੂੰ ਕੰਧ ਨਾਲ ਸੁੱਕੀ ਗਈ, ਧੁੱਪ ਚ ਖੜੀ, ਮੇਰਾ ਕੀ ਦੋਸ਼ ਹੈ ਬਈ?
ਕਿਉਂ ਜੀ? ਮੇਰੇ ਤਾਂ ਕੋਈ ਦੋਸ਼ ਨਹੀਂ, ਮੈਂ ਤਾਂ ਕੋਈ ਢਿੱਲ ਮੱਠ ਹੋ ਗਈ ਬਾਈ ਸੁਣ, ਮੈਂ ਤਾਂ ਕੋਈ ਢਿੱਲ ਮੱਠ ਹੋ ਗਈ, ਕੋਈ ਗੱਲਬਾਤ ਹੋ ਗਈ, ਮੇਰਾ ਨੰਬਰ ਲੈ ਜੀ।
ਇਹ ਬਾਈ ਹੋਰ ਵੀ ਆ, ਹੋਰ ਵੀ ਬਕਾਊ ਆ।
ਮੈਂ ਤਾਂ ਤੈਨੂੰ ਜਿਹੋ ਜਿਹਾ ਬੌਲਾ ਗੂੰਗਾ ਮਾੜੀ ਮੋਟੀ ਦਵਾਈ ਬੂਟੀ ਦੱਸਣ ਵਾਲਾ, ਦੇਸੀ ਨੁਕਤੇ ਮੇਥੋਂ ਪੁੱਛ ਲਈ ਜੇ ਤੂੰ ਅਣਜਾਣ ਹੈ।
ਆਹ ਵੀ ਵੀਰੇ ਤਿੰਨ ਬੱਚੇ
ਕਿਉਂ ਜੀ?
ਠੀਕ ਆ,
ਸਾਰੀਆਂ ਗੱਲਾਂ ਮੇਰੀਆਂ ਫਾਈਨਲ ਨੇ।
ਠੀਕ ਆ।
ਹਾਂ
ਧੰਨਵਾਦ ਬਈ, ਧੰਨਵਾਦ।
ਕੰਮ ਕਰਾਂਗੇ ਵੀਰੇ। ਬੱਚੇ ਖਾਲੀ ਕਰਤੀ ਪੱਠ ਆਉਂਦੇ ਵੇ ਜਮੀ ਖਾਲੀ ਦੀ ਰਾਜੂ ਜਾਂ ਖੋਲੀ ਆ। ਯਕੀਨ ਮੰਨ, ਬੱਚੇ ਤੈਨੂੰ ਖਰਬਦਾ ਮੈਂ ਤਿੰਨੇ ਬੱਚੇ ਲਊਗੀ, ਨਹੀਂ ਲਊਗੀ ਆਪਾਂ ਬੈਠੇ ਆ।
ਤੇ ਨਹੀਂ
ਨਹੀਂ ਉਹ ਦੋਵੇਂ ਪੱਠਾ ਵੜ ਕੇ ਫੇਰੀ ਆ, ਬੱਚੇ ਦੋਵੇਂ ਵੜ ਕੇ ਪਹਿਲਾਂ
ਵੀ ਆਪ ਤਸੱਲੀ ਕਰੋ ਵੀਰੇ, ਪਿੱਛੋਂ ਮੈਨੂੰ ਨਾ ਦੂੰ ਨਾ ਕਿਸੇ ਦੀ, ਮੈਂ ਦਲਾਲੀ ਪਿੱਛੇ ਮਰਨਾ।
ਕਰੀ ਨਾ ਜੇ ਬੱਚੇ ਲਊਗੀ ਉਹ ਨਹੀਂ ਹੈਗੀ ਵੀਰੇ, ਵੀ ਦੁਬਾਰਾ ਝੂਠੀ ਗੱਲ ਹੋਊਗੀ।
ਆਲਾ ਦੋ ਮਰੂਗਾ ਥਾਪੜੇ ਆ ਕੇ, ਕੀ ਕਰਾਂਗੇ ਬਈ ਕਿਸੇ ਦਾ?
ਤੜਕੇ ਗੱਡੀ ਚ ਆਉਂਦਾ ਵੇ ਸਾਰੀ ਉਹ ਖਾਲੀ ਕਰ, ਜ਼ਿੰਮੇਵਾਰੀ ਵੀ ਕੋਈ ਚੀਜ਼ ਆ ਯਾਰ।
ਕਿਉਂ ਜੀ?
ਹੈਂ?
ਮਾਲਕ ਦੀ ਵੇਚੂ, ਮਾਲਕ ਦੀ ਤਸੱਲੀ ਨਾਲ ਸੌਦਾ ਮੇਰਾ ਕਰਾਉਣਾ।
ਫਿਰ ਅਸੀਂ ਬੱਚੇ ਇੱਕ ਦੋ ਕਹਿ ਸਕਦੇ ਨਾ ਖਾਲੀ ਆ ਰਾਜੂ, ਤੜਕੇ ਬੱਚੇ ਖੁੱਲ ਕੇ ਆਊਗਾ ਰਾਤ ਰਾਸਤੇ ਵਿੱਚ, ਫਿਰ ਬੱਚੇ ਪਿੱਛੇ ਨੇ। ਆ ਲਾ ਦੇ ਚਲੋ ਦੋਵੇਂ।
ਕੀ ਮੰਗਦਾ ਤੂੰ? ਸਹੀ ਪੈਸੇ ਦੱਸ।
50,000 ਰੁਪਈਆ ਮੰਗਿਆ ਵੀਰੇ, ਦੋ ਪੱਠਾਂ ਨੇ ਇੱਕ ਲੱਖ।
ਰੁਪਈਆ ਮੇਰੀ ਸੁਣ ਲੈ ਗੱਲ, ਤੈਨੂੰ 25,000 ਦਵਾ ਦਾਂ
ਕੋਈ ਨਾ ਵੀਰੇ,
ਜਿਹੜੀ ਅਗਲੇ ਨੇ ਮੈਨੂੰ ਗੱਲ ਕਹੀ ਹੈ।
ਨਾ ਕੋਈ ਨਾ ਵੀਰੇ, ਕੋਈ ਨਾ ਦਵਾਲਾ ਦੇ ਦਾਂਗੇ।
ਕਿਉਂ ਬਈ? ਨਾ ਮੈਂ ਝੂਠ ਬੋਲਾਂ ਨਾ ਆਪਾਂ ਨੂੰ।
ਕਾਹਨੂੰ ਬੋਲਣਾ
ਹੁਣ ਕੀ ਕਰੀਏ?
ਕਾਹਨੂੰ ਨਹੀਂ
ਹੈ ਕਿਉਂ ਬਈ, ਗੁੰਜਾਇਸ਼ ਹੈਗੀ ਹੋਰ? ਹੈ
18,000 ਦਾ ਬੱਚੇ ਨਹੀਂ ਵੀਰੇ, ਦੇਣੀ ਨਹੀਂ, ਨਹੀਂ ਨਹੀਂ ਨਹੀਂ
26 ਦੀ ਦਿੰਦਾ ਕਾਲਾ, 27 ਦੀ ਦਿੰਦਾ, 28 ਦੀ ਦਿੰਦਾ, 30,000 ਦੀ ਦਿੰਦਾ।
ਨਹੀਂ ਰਾਜੂ।
ਕਿਉਂ ਬਈ, ਚੱਲੀਏ?
ਚਾਹ ਨਹੀਂ ਫਿਰ ਉਧਰ ਗਾਂ ਕਿਨੂੰ
ਆ ਚੱਲੀਏ।
15,000 ਦੇ ਬੱਚੇ, 15,000।
ਦੀ ਗੱਲ ਕਰ। ਕਿਉਂ ਜੀ?
ਦੱਸਣਾ ਜੀ।
ਹੈਲੋ।
8000 ਦਵਾ ਦੇ।
ਹਾਂ ਹਾਂ, ਪਾਉਣਾ ਬਾਈ ਵੀਡੀਓ ਮੈਂ ਤੈਨੂੰ ਬੱਚਿਆਂ ਦੀ।
ਕੋਈ ਗੱਲ ਨਹੀਂ।
ਹੋਰ ਕਿੰਨੇ ਦਾ? ਇੱਕੋ ਦੱਸ ਦੇ।
ਠੀਕ ਹੈ ਬਾਈ।
ਆ ਦੇਖ, ਨਹੀਂ ਨਹੀਂ ਨਹੀਂ, ਬਣਨਾ ਨਹੀਂ ਬੱਚਾ, ਬਣਨਾ ਹੀ ਨਹੀਂ ਐਵੇਂ, ਕੋਈ ਫਾਇਦਾ ਨਹੀਂ ਆਪਾਂ।
ਕਿੱਥੇ ਬਣੂ? ਕਿੱਥੇ ਬਣੂਗਾ? ਕਿੱਥੇ ਬਣੂਗਾ?
ਬਸ 2-400 ਇੱਧਰ ਉੱਧਰ ਹੋਊਗਾ, ਉਸ ਤੋਂ ਵੱਧ ਨਹੀਂ। ਆ ਦੇਖ ਉਹਦੀ ਮਾਂ ਪਹਿਲੇ ਦੇਖ, ਮੈਂ ਤੈਨੂੰ ਕਿਹਾ 2-400 ਇੱਧਰ ਉੱਧਰ ਹੋ ਜਾ ਸਕਦਾ ਬਾਲਾ, ਨਹੀਂ ਬਣਨਾ ਐਵੇਂ ਯਾਰ ਰਾਜੂ, ਕੀ ਫਾਇਦਾ।
10,000 ਦਾ ਦੇਣਾ, 10,000, 11 ਦਾ ਦੇਣਾ। ਹੁਣ ਕੀ ਕਰਾਂ ਬਈ?
ਬੱਕਰੀ ਵੇਲੇ ਦੇਖ ਲੈ ਕਿਹੜੀ ਬੱਕਰੀ ਦਾ ਮੇਮਣਾ
ਫਿਰ ਰਹਿਣ ਦੇ ਰਾਜੂ, ਰਹਿਣ ਦੇ,
ਹੈਂ
ਵਾ।
ਰਹਿਣ ਦੇ ਫਿਰ।
ਹਾਂ,
12 ਦਾ ਵੇਚਣਾ, 13 ਦਾ ਵੇਚਣਾ, ਹੁਣ ਵੇਚ ਲਈ।
ਉਹ ਨਹੀਂ ਬਣਨਾ ਬਾਈ। ਆ ਇੱਧਰ ਪਹਿਲੇ ਦੇਖ ਕੇ ਕਿਹੜੀ ਬੱਕਰੀ ਦਾ ਮੇਮਣਾ ਵਾ ਹੈ।
13 ਦਾ ਵੇਚਣਾ, ਛੱਡ।
18,000 ਰੁਪਇਆ।
ਹੈਂ
18।
ਮੇਮਣਾ ਵੇਖਣਾ ਕਿ ਬੱਕਰਾ ਵੇਖਣਾ? ਆ ਕਾ ਖੜਾ ਮੇਮਣਾ, ਆ ਵੇਖ ਲਾ ਤੇ ਮੇਮਣਾ ਫਿਰ ਫਿਰਦਾ, ਆਹ ਦੇ ਮੂਹਰੇ ਤੇਰੇ ਮੇਮਣਾ ਫਿਰ ਰਿਹਾ।
ਯਾਰ ਗੱਲ ਇੰਨੇ ਪੈਸੇ ਕਿੱਥੇ ਨੇ? ਹਲੋ, ਕੈ ਰੁਪਈਆਂ ਦਾ ਕੋਈ ਦੇਣ ਲੈਣ ਜਾਇਜ਼ ਗੱਲ ਪਸੰਦ ਆ ਬਈ?
7,500 ਦਾ ਰਾਜੂ ਤੇਰੀ
ਕਿੰਨੀ ਉਮਰ ਦਾ ਇਹ?
ਉਹ 3 ਮਹੀਨਿਆਂ ਦਾ ਤਾਂ ਇਹ ਬੱਚਾ ਹੈ ਯਾਰ।
3 ਮਹੀਨੇ ਦਾ ਮਸਾਂ ਹੈ।
ਹੈ ਹੈ ਇਹ ਉਹ ਤੇਰੀ ਮਰਜ਼ੀ ਹੈ ਜੇ ਛੋਟੇ ਨੇ ਕੋਈ ਆ ਕਿਵੇਂ ਮੇਮਣਾ ਇਹ?
ਹਾਂ, ਇਹ ਵੀ ਮੇਮਣਾ।
ਇਹ ਦੇ, ਇਹਦੇ ਤਾਂ ਨਹੀਂ ਛੋਟੇ।
ਉਹਨਾਂ ਨੂੰ
ਚਿੱਟੀਆਂ ਅੱਖਾਂ ਦਾ ਬੱਚਾ।
ਨੱਕ ਦਾ ਵੀ ਸੋਹਣਾ, ਸਿੰਗੀ ਵੀ ਮੁੜੀ ਹੋਈ।
ਇਹਦਾ ਕੀ ਮੰਗਦਾ
ਇਹਦਾ 72, ਇਹਦਾ 7200।
ਹੈ?
ਨਹੀਂ ਚੱਕਦਾ, ਨਹੀਂ ਚੱਕਦਾ ਵੀਰੇ, ਸਿੰਗੀ ਨਹੀਂ ਮੰਨਦਾ
ਨਹੀਂ ਨਹੀਂ ਚੱਕਦਾ ਬਈ।
ਅਤੇ ਬੱਕਰੀਆਂ ਦੇ ਨਾਲ ਹੋਰ ਛੋਟੇ ਜਾਨਵਰ, ਬਟੇਰ, ਕੁੱਤੇ, ਕੁੱਕੜ,
ਹੈ।
ਤੁਸੀਂ ਕੀ ਦਿੰਦੇ ਹੋ? ਉਹਨੇ ਤਾਂ ਮੰਗ ਲਿਆ।
ਹੋਰ ਬੜੇ
ਇਹ ਵੀ ਨਹੀਂ ਪਸੰਦ ਆ।
ਪੰਛੀ ਇੱਥੇ ਵਿਕਣ ਵਾਸਤੇ
ਫੇਰ ਮੈਨੂੰ ਤਾਂ ਕੋਈ ਵੀ ਨਹੀਂ ਪਸੰਦ ਆਉਣਾ।
ਇਹ ਤਾਂ ਲੋੜ ਹੀ ਨਹੀਂ ਖੜਨ ਦੀ ਆਪਾਂ ਨੂੰ।
ਉਹ ਦੇਖ ਲੈ ਫਿਰ ਇੱਕ ਹੋਰ ਆ ਡੱਬਾ ਜਿਹਾ, ਉਹ ਦੇਖ ਲੈ।
ਡੱਬਾ ਲੈਂਦਾ ਨਹੀਂ ਹੈ।
ਡੱਬਾ ਇੰਨਾ ਡੱਬਾ ਨਹੀਂ ਹੈਗਾ, ਮਾੜਾ ਜਿਹਾ ਡੱਬਾ ਹੈ।
ਅੱਛਾ, ਲਿਆ ਲਿਆ ਲਿਆ।
ਆ ਦੇ, ਆ ਦੇ।
ਉਹ ਇਹ ਤਾਂ ਬੱਖੀ ਤੇ ਮਾੜਾ ਜਾ ਇਹਦਾ।
ਓਏ ਆ ਦੇਖ ਬੱਕਰਾ ਦੇਖ, ਆ ਵੀ ਲੈ। ਆ ਚੱਕ, ਆ ਨਾਲ ਸਿੰਗੀ ਦੇਖ ਨਾਲੇ, ਹੈ ਲੈ, ਨਾਲੇ ਕੰਨ ਦੇਖ, ਨਾਲੇ ਸਿੰਗੀ ਦੇਖ ਇਹਦੇ।
ਖੁੱਲੇ ਹੱਡਾਂ ਦਾ।
ਮਾਰਦਾ ਚੱਕ ਚੱਕ ਕੇ ਬੱਕਰੀ ਨੂੰ।
ਲੈ ਕੰਨ ਦੇਖ ਨਾਲੇ,
ਪੂਰੇ ਵਧੀਆ।
ਚਿੱਟੀਆਂ ਅੱਖਾਂ ਨਾਲੇ ਬੱਕਰਾ।
ਮੈਂ ਇਹਦੇ ਕਰ ਰੁਪਏ ਮਾਰਦਾ
ਇਹਦੇ 8000
ਕੋਈ ਲੈਣ ਦੇਣ ਜਾਇਜ਼।
ਦੱਸ, ਤੂੰ ਤਾਂ ਦੱਸੇਗਾ ਤਾਂ ਹੀ ਰਾਜੂ।
ਉਹ ਨਾਲ ਤਾਂ ਸਹੀ ਨੇ ਤੇ ਗੁਰੂ ਜੀ।
ਉਹ ਵੀਰੇ,
ਨਹੀਂ ਨਹੀਂ,
ਉਹ ਵੀਰੇ ਦੇਖ ਕਿੱਥੇ ਨੇ ਯਾਰ, ਐਨ ਓਕੇ ਆ।
ਚੈੱਕ ਕਰਾ ਦੇ।
ਓਏ ਨਹੀਂ, ਇਕੱਲੇ ਇਕੱਲੇ ਦਾ ਲੈ।
ਉਹ ਬੱਚਾ ਬਾਈ ਇਹ ਯਾਰ।
ਬਾਈ ਥਣ ਤਾਂ ਹੀ ਰਹਿਣਗੇ ਭਾਵੇਂ ਬੱਚੇ ਹੀ ਆ।
ਚੱਲ ਕੋਈ ਨਾ, ਫਿਰ ਸਾਡੇ ਨੂੰ ਆਪਾਂ ਜ਼ਰੂਰ ਲੈ ਲੈਣਾ। ਹੋਰ ਲੈ ਲਾਂਗੇ।
ਹਾਂ।
ਕਿਉਂ ਵੀ ਹੋਰ ਲੈ ਲਾਂਗੇ।
ਚਲੋ।
ਦੇ ਕੋਲੇ ਰਿਹਾ ਕਰੋ, ਲੜਨਾ ਪੈਣ ਕਿਤੇ ਵਿਚਾਰੇ।
ਰਾਜੂ ਤੂੰ ਮੈਨੂੰ ਕੀ ਪਤਾ ਹੁਣ।
ਆਪਣੇ ਬੇਜ਼ਬਾਨ ਜਾਨਵਰ ਨੂੰ ਸੰਭਾਲੋ, ਵਾਹਿਗੁਰੂ ਸੁੱਖ ਰੱਖੇ, ਕੁਛ ਨਾ ਹੋਵੇ ਕਿਸੇ ਦੇ ਪਸ਼ੂ ਨੂੰ।
ਲੈਣ ਦੇਣ 6000 ਰੁਪਇਆ। ਚਿੱਟੀ ਅੱਖ, ਕੈ ਪਸੰਦ ਆ ਮੁੰਡਿਓ
ਮਿਹਰ ਕਰੇ ਦਾਤਾ ਤੇ ਆਪਾਂ ਉਮੀਦ ਕਰਦੇ ਹਾਂ ਸਾਰੇ ਕਿ ਸਾਰਿਆਂ ਦੇ ਪਸ਼ੂ ਡੰਗਰ ਸਹੀ ਸਲਾਮਤ ਸੁੱਖ ਸ਼ਾਂਤੀ ਦੇ ਨਾਲ ਆਪਾਂ ਵੀ ਤੇ ਆਪਣੇ ਪਸ਼ੂ ਵੀ ਘਰਾਂ ਨੂੰ ਜਾਣ।
ਬੱਚਾ ਜਮਾ ਟੋਰੀ ਹੈ। ਹੈ ਲੰਬੇ ਕੰਨਾਂ ਵਾਲਾ ਤਾਂ ਹੁਣ ਹੈ ਜੀ ਮਿਲੂਗਾ।
ਆ ਲੰਬਾ ਕੰਨਾਂ ਵਾਲਾ ਕੀ ਹੈਗਾ?
ਕੋਈ ਘੱਟ ਨਹੀਂ ਹੈਗੇ, ਮੇਮਣਾ ਭਾਅ ਚ ਹੈ। ਉਹ ਤੇਰੀ ਮਰਜ਼ੀ ਹੈ ਭਰਾਵਾ।
ਮੇਲੇ ਦੇ ਵਿੱਚ ਪਹੁੰਚੇ ਹੋਏ ਸਾਰੇ ਸੱਜਣ ਵੀਰਾਂ ਦਾ ਧੰਨਵਾਦ।
ਹੈ ਤੇਰੀ ਮਰਜ਼ੀ ਆ ਵੀ।